ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube ਦੇ ਚੈਨਲ ਦੇ ਉੱਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਵਾਂਗੇ ਕੜੀ। ਕੜੀ ਆਪਾਂ ਆਲੂਆਂ ਵਾਲੀ ਬਣਾਵਾਂਗੇ। ਇਹਦੇ ਲਈ ਆਪਾਂ ਪਿਆਜ਼ ਲੈ ਲਏ, ਪਿਆਜ਼, ਮਿਰਚਾਂ, ਟਮਾਟਰ, ਇਹਨਾਂ ਨੂੰ ਆਪਾਂ ਚੌਪ ਕਰ ਲਿਆ ਬਰੀਕ ਬਰੀਕ। ਲਸਣ ਬਰੀਕ ਬਰੀਕ ਕੱਟਿਆ ਹੋਇਆ ਲੈ ਲਿਆ। ਬਾਕੀ ਆਪਾਂ ਥੋੜ੍ਹੇ ਜਿਹੇ ਲੰਮੇ ਲੰਮੇ ਆਲੂ, ਥੋੜ੍ਹੇ ਜਿਹੇ ਲੰਮੇ ਲੰਮੇ ਪਿਆਜ਼, ਦੋ ਆਲੂ ਤੇ ਦੋ ਪਿਆਜ਼ ਲਏ ਆਪਾਂ ਲੰਮੇ ਲੰਮੇ ਕੱਟੇ ਹੋਏ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭੇਲਾਂਗੇ। ਤੇ ਇਸ ਤੋਂ ਬਾਅਦ ਆਪਾਂ ਖੜੇ ਮਸਾਲੇ ਲਏ ਆ, ਕੜੀ ਪੱਤਾ ਲਿਆ ਹੈ, ਸੁਹਾਂਜਣਾ ਦੇ ਪੱਤੇ ਲਏ ਆ, ਠੀਕ ਹੈ ਨਾ। ਜੇ ਸੁਹਾਂਜਣਾ ਦੇ ਪੱਤੇ ਨਹੀਂ ਹੈਗੇ, ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ ਨਾ। ਜ਼ੀਰਾ ਲੈ ਲਿਆ, ਤੇਜ਼ ਪੱਤਾ ਲਿਆ ਆ, ਤੇ ਆਪਾਂ ਦਾਲਚੀਨੀ ਦਾ ਇੱਕ ਟੁਕੜਾ ਤੇ ਇਲਾਇਚੀ ਲਈ ਆ ਵੱਡੀ। ਇਹ ਆਪਾਂ ਖੜੇ ਮਸਾਲੇ ਲਏ ਆ। ਬਾਕੀ ਹੁਣ ਆਪਾਂ ਲਾਵਾਂਗੇ ਤੜਕਾ। ਤੇਲ ਆਪਾਂ ਰੱਖ ਦਿੱਤਾ ਸੀਗਾ, ਇਹਦੇ ਵਿੱਚ ਹੁਣ ਆਪਾਂ ਸਮਾਨ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜ਼ੀਰਾ। ਜ਼ੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜ਼ੀਰੇ ਨੂੰ ਆਪਾਂ ਲਾਲ ਕਰ ਲਾਂਗੇ ਭੁੰਨ ਕੇ। ਜ਼ੀਰਾ ਸਾਡਾ ਭੁੰਨ ਹੋ ਗਿਆ। ਇਸ ਤੋਂ ਬਾਅਦ ਆਪਾਂ ਪਾਵਾਂਗੇ ਦਾਲਚੀਨੀ ਤੇ ਇਲਾਇਚੀ, ਤੇਜ਼ ਪੱਤਾ ਵੀ ਨਾਲੇ ਪਾ ਦਾਂਗੇ। ਥੋੜ੍ਹਾ ਜਿਹਾ ਭੁੰਨਾਂਗੇ ਇਹਨਾਂ ਨੂੰ ਵੀ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਉਸ ਤੋਂ ਬਾਅਦ ਕੜੀ ਪੱਤਾ ਤੇ ਸੁਹਾਂਜਣਾ ਦੇ ਪੱਤੇ ਇੱਕ ਸਾਈਡ ਨੂੰ ਪਾਵਾਂਗੇ। ਇਹਦੇ ਨਾਲ ਹੀ ਆਪਾਂ ਸਿੱਟ ਦਾਂਗੇ ਲਸਣ। ਸਾਰਾ ਕੁਝ ਪਾਉਣ ਤੋਂ ਬਾਅਦ ਇਹਨੂੰ ਹਿਲਾਵਾਂਗੇ, ਲਸਣ ਨੂੰ ਲਾਲ ਕਰਾਂਗੇ। ਇਹਦੇ ਵਿੱਚ ਤੁਸੀਂ ਸੁੱਕੀਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਸਾਡੇ ਕੋਲ ਲਾਲ ਮਿਰਚਾਂ ਸੁੱਕੀਆਂ ਹੈ ਨਹੀਂ ਸੀਗੀਆਂ, ਇਸ ਕਰਕੇ ਆਪਾਂ ਸਕਿੱਪ ਕਰਤੀਆਂ।
ਸਾਰੇ ਮਸਾਲੇ ਰਿੱਝ ਗਏ ਨੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਆਪਾਂ ਨਾਲ ਹੀ ਪਾ ਦੇਣੇ ਪਿਆਜ਼। ਬਰੀਕ ਬਰੀਕ ਚੌਪ ਕੀਤੇ ਹੋਏ ਪਿਆਜ਼ ਪਾ ਦੇਣੇ ਸਾਰੇ। ਇਹਨੂੰ ਹਿਲਾਵਾਂਗੇ। ਪਿਆਜ਼ਾਂ ਨੂੰ ਮਿਕਸ ਕਰਾਂਗੇ, ਐਨ ਚੰਗੀ ਤਰ੍ਹਾਂ ਲਾਲ ਕਰਾਂਗੇ। ਇਹਦੇ ਵਿੱਚ ਆਪਾਂ ਨਮਕ ਐਡ ਕਰ ਦੇਣਾ ਪਹਿਲਾਂ, ਟੇਸਟ ਅਕੋਰਡਿੰਗ ਨਮਕ। ਚੰਗੀ ਤਰ੍ਹਾਂ ਭੁੰਨਾਂਗੇ, ਢੱਕਾਂਗੇ ਇਹਨੂੰ। ਪਿਆਜ਼ਾਂ ਨੂੰ ਹਿਲਾਵਾਂਗੇ, ਹਲਕੇ ਜਿਹੇ ਬਰਾਊਨ ਹੋਏ ਆ। ਇਹਦੇ ਨਾਲ ਹੀ ਆਪਾਂ ਧੋਤੇ ਹੋਏ ਆਲੂ ਅਤੇ ਪਿਆਜ਼ ਲੰਮੇ ਲੰਮੇ ਕੱਟੇ ਹੋਏ ਇਹਦੇ ਵਿੱਚ ਐਡ ਕਰ ਦਾਂਗੇ, ਤਾਂ ਕਿ ਇਹਨਾਂ ਨੂੰ ਸੇਕ ਲੱਗ ਜਾਵੇ ਥੋੜ੍ਹਾ ਜਿਹਾ। ਢੱਕ ਦੇਵਾਂਗੇ ਇਹਨਾਂ ਨੂੰ, ਚੰਗੀ ਤਰ੍ਹਾਂ ਹਿਲਾਵਾਂਗੇ ਆਪਾਂ, ਦਸ ਮਿੰਟ ਪਕਾਵਾਂਗੇ ਹੋਰ। ਢੱਕਾਂਗੇ, ਥੋੜ੍ਹੀ ਦੇਰ ਹੋਰ ਪਕਾਵਾਂਗੇ ਇਹਨੂੰ। ਇੱਧਰ ਆਪਾਂ ਦਹੀਂ, ਠੀਕ ਆ ਨਾ, ਦੋ ਕੌਲੀਆਂ ਦਹੀਂ ਦੀਆਂ ਅਤੇ ਇੱਕ ਕੌਲੀ ਆਪਾਂ ਬੇਸਣ ਦੀ ਲੈ ਲਈ ਆ। ਹੁਣ ਆਪਾਂ ਕਰਾਂਗੇ ਮਿਕਸ ਇਹਨੂੰ, ਆਪਾਂ ਬਣਾਵਾਂਗੇ ਘੋਲ, ਠੀਕ ਹੈ ਨਾ। ਘੋਲ ਬਣਾਉਣ ਤੋਂ ਪਾਵਾਂਗੇ ਆਪਾਂ ਮਸਾਲੇ ਦੇ ਵਿੱਚ। ਘੋਲ ਆਪਾਂ ਰੈਡੀ ਕਰ ਲਿਆ ਸੀ ਸਾਰਾ, ਆਪਾਂ ਸਾਰਾ ਮਿਕਸ ਕਰ ਲਿਆ ਸੀ ਘੋਲ ਚੰਗੀ ਤਰ੍ਹਾਂ। ਇਹਦੇ ਵਿੱਚ ਕੋਈ ਗੱਠ ਨਹੀਂ ਹੋਣੀ ਚਾਹੀਦੀ ਹੈਗੀ, ਚੰਗੀ ਤਰ੍ਹਾਂ ਮਿਕਸ ਕਰਨਾ ਤੁਸੀਂ। ਹੁਣ ਆਪਾਂ ਪਾਵਾਂਗੇ ਇਹਨੂੰ ਮਸਾਲੇ ਦੇ ਵਿੱਚ। ਆਲੂ ਪਿਆਜ਼ ਆਪਣੇ ਚੰਗੀ ਤਰ੍ਹਾਂ ਹੋ ਗਏ ਆ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ, ਹਲਦੀ ਵਗੈਰਾ ਬੇਸਿਕ ਮਸਾਲੇ ਐਡ ਕਰ ਦਾਂਗੇ ਇਹਦੇ ਵਿੱਚ।
ਆਲੂ ਆਪਣੇ ਚੰਗੀ ਤਰ੍ਹਾਂ ਹੋ ਗਏ ਨੇ। ਇਹਦੇ ਵਿੱਚ ਆਪਾਂ ਕਰਾਂਗੇ ਹਲਦੀ ਪਾਊਡਰ ਤੇ ਧਨੀਆ ਪਾਊਡਰ ਐਡ। ਹਲਦੀ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਹੈ ਕੜੀ ਦੇ ਵਿੱਚ। ਕਰਾਂਗੇ ਆਪਾਂ ਮਿਕਸ। ਦੋ ਮਿੰਟ ਲਈ ਇਹਨੂੰ ਢੱਕ ਕੇ ਪਕਾਵਾਂਗੇ। ਹਲਦੀ ਦਾ ਕੱਚਾਪਣ ਖਤਮ ਹੋ ਗਿਆ। ਤੁਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ। ਗਰਮ ਮਸਾਲਾ ਸਾਡੇ ਕੋਲ ਹੈ ਨਹੀਂ ਸੀ, ਅਸੀਂ ਐਡ ਨਹੀਂ ਕੀਤਾ, ਇਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ ਤੇ ਦਹੀਂ ਦਾ ਘੋਲ। ਤੇ ਇਹਦੇ ਵਿੱਚ ਪਾਣੀ ਐਡ ਕਰਕੇ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਹਿਲਾਵਾਂਗੇ। ਇਹਦੇ ਵਿੱਚ ਕਰ ਦਾਂਗੇ ਥੋੜ੍ਹਾ ਜਿਹਾ ਹੋਰ ਪਾਣੀ ਐਡ। ਇਹਦੇ ਵਿੱਚ ਕਰ ਦਾਂਗੇ ਪਾਣੀ ਐਡ ਥੋੜ੍ਹਾ ਜਿਹਾ ਹੋਰ, ਕਿਉਂਕਿ ਇਹਨੇ ਰੇਜਾ ਵੀ ਪਾਉਣਾ ਹੈ। ਰੇਜਾ ਪਾਉਣ ਤੋਂ ਬਾਅਦ ਹੀ ਇਹ ਚੰਗੀ ਤਰ੍ਹਾਂ ਰਿੱਝਣਾ ਸ਼ੁਰੂ ਕਰੂਗੀ, ਫਿਰ ਇਹ ਬਾਹਰ ਆਊਗੀ। ਇਸ ਕਰਕੇ ਆਪਾਂ ਇਹ ਹਾਫ ਢੱਕ ਕੇ ਪਕਾਉਣੀ ਆ। ਇਹਨੂੰ ਆਪਾਂ ਢੱਕ ਦੇਵਾਂਗੇ ਤੇ ਰਿੱਝਣ ਦੇਵਾਂਗੇ। ਕੜੀ ਨੂੰ ਆਪਾਂ ਹਿਲਾਉਂਦੇ ਰਹਾਂਗੇ ਵਿੱਚ ਵਿੱਚ, ਤਾਂ ਕਿ ਆਪਣੇ ਆਲੂ ਪਿਆਜ਼ ਥੱਲੇ ਨਾ ਲੱਗਣ। ਆਪਾਂ ਇਹਨੂੰ ਦੋ ਤਿੰਨ ਵਾਰ ਹਿਲਾਉਂਦੇ ਜਾਣਾ ਤੇ ਢੱਕ ਕੇ ਪਕਾਈ ਜਾਣਾ। ਹਾਫ ਢੱਕਣਾ ਇਹਨੂੰ, ਤਾਂ ਕਿ ਇਹ ਬਾਹਰ ਵੀ ਨਾ ਨਿਕਲੇ। ਵੈਸੇ ਕੜੀ ਆਪਣੀ ਗਾੜ੍ਹੀ ਆ, ਬਾਅਦ ਵਿੱਚ ਇਹ 'ਚ ਪਾਣੀ ਪਾਣੀ ਐਡ ਕਰ ਦਾਂਗੇ ਜੇ ਲੋੜ ਪਈ। ਇੱਕ ਵਾਰ ਫੇਰ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਕੜੀ ਆਪਣੀ ਰੇਜੇ ਪੈ ਗਈ ਆ। ਹੁਣ ਕੜੀ ਇਹ ਬਾਹਰ ਨਹੀਂ ਨਿਕਲੂਗੀ, ਕਿਉਂਕਿ ਆਪਣੀ ਕੜੀ ਰਿੱਝਣ ਲੱਗ ਗਈ ਆ। ਐਨ ਪ੍ਰੋਪਰ ਤਰੀਕੇ ਨਾਲ ਹਿਲਾਵਾਂਗੇ ਤੇ ਢੱਕਾਂਗੇ, ਢੱਕ ਕੇ ਪਕਾਵਾਂਗੇ।
ਕੜੀ ਨੂੰ ਆਪਾਂ ਚੈੱਕ ਕਰਦੇ ਹਾਂ, ਕਾਫੀ ਟਾਈਮ ਹੋ ਗਿਆ ਹੈ। ਪਾਣੀ ਅਸੀਂ ਪਾ ਦਿੱਤਾ ਸੀ ਥੋੜ੍ਹਾ ਜਿਹਾ, ਸਾਨੂੰ ਪਾਣੀ ਇਹਦੇ ਵਿੱਚ ਘੱਟ ਲੱਗਿਆ। ਤੁਸੀਂ ਵੀ ਪਾਣੀ ਇਹਦੇ ਵਿੱਚ ਐਡ ਕਰ ਸਕਦੇ ਹੋ ਤੁਹਾਨੂੰ ਘੱਟ ਲੱਗੇ ਤਾਂ। ਰਿੱਝਣ ਦੇਵਾਂਗੇ ਦਸ ਮਿੰਟ ਹੋਰ। ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਕਿਚਨ ਕਿੰਗ ਇੱਕ ਚਮਚ, ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ, ਥੋੜ੍ਹੀ ਜਿਹੀ ਕਰ ਦਾਂਗੇ ਆਪਾਂ ਰੈੱਡ ਚਿੱਲੀ, ਹਲਕੀ ਜਿਹੀ ਕਰ ਦਾਂਗੇ ਰੈੱਡ ਚਿੱਲੀ ਪਾਊਡਰ। ਰਿੱਝਣ ਦੇਵਾਂਗੇ ਪੰਜ ਮਿੰਟ ਹੋਰ। ਲਓ ਜੀ, ਕੜੀ ਸਾਡੀ ਪ੍ਰੋਪਰ ਬਣ ਚੁੱਕੀ ਆ। ਕੜੀ ਸਾਡੀ ਰੈਡੀ ਆ। ਗੈਸ ਆਪਾਂ ਬੰਦ ਕਰ ਦਾਂਗੇ। ਹੁਣ ਇਹ ਪ੍ਰੋਪਰ ਕੜੀ ਬਣ ਕੇ ਤਿਆਰ ਆ। ਇਹਨੂੰ ਢੱਕ ਦੇਵਾਂਗੇ। ਲਓ ਜੀ, ਸਾਡੀ ਕੜੀ ਬਣ ਕੇ ਤਿਆਰ ਆ, ਠੀਕ ਹੈ ਨਾ। ਇਹਦੇ ਵਿੱਚ ਤੁਸੀਂ ਦੇਸੀ ਘੀ ਪਾ ਕੇ ਖਾ ਸਕਦੇ ਹੋ। ਤੁਸੀਂ ਇਹਨੂੰ ਚਾਵਲਾਂ ਦੇ ਨਾਲ ਖਾਓ, ਪੂਰੀਆਂ ਦੇ ਨਾਲ ਖਾਓ ਅਤੇ ਨਾਲ ਲਓ ਘਰ ਵਿੱਚ ਬਣਾਇਆ ਅੰਬ ਦਾ ਅਚਾਰ। ਇੱਕ ਵਾਰ ਟਰਾਈ ਕਰੋ, ਬਹੁਤ ਵਧੀਆ ਟੇਸਟ ਆਉਂਦਾ ਆ, ਠੀਕ ਹੈ ਨਾ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।